ਕਾਂਗਰਸ ਕਮੇਟੀ ਦੀ ਇੱਕ ਮੀਟਿੰਗ ਤਰਨ ਤਾਰਨ ਵਿਖੇ ਹੋਈ, ਜਿਸ ਵਿੱਚ ਪਿੰਡਾਂ ਦੇ ਪੰਚ, ਸਰਪੰਚ, ਬਲਾਕ ਅਤੇ ਅਹੁਦੇਦਾਰ ਅਤੇ ਮੈਂਬਰ ਪਹੁੰਚੇ ਅਤੇ ਤਰਨ ਤਾਰਨ ਵਿਖੇ ਹੋਣ ਵਾਲੀ ਜਿਮਨੀ ਚੋਣ ਬਾਰੇ ਵਿਚਾਰ ਵਟਾਂਦਰਾ ਕੀਤਾ ਅਤੇ ਆਖਿਆ ਕਿ ਪਾਰਟੀ ਜਿਸ ਨੂੰ ਵੀ ਟਿਕਟ ਦੇਵੇਗੀ, ਉਸ ਦਾ ਸਾਥ ਦਿੱਤਾ ਜਾਵੇਗਾ।
ਸੰਖੇਪ ਵਿੱਚ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਵੀਰੋ, ਪਾ- ਵਿਧਾਨ ਸਭਾ ਇਲੈਕਸ਼ਨ ਆ ਗਈ। ਇਹ ਜਿਹੜੀ ਇਲੈਕਸ਼ਨ ਆ, ਇਹ ਇੱਕ ਯੁੱਧ ਹੋਣਾ ਵਾ ਮੌਜੂਦਾ ਸਰਕਾਰ ਦੇ ਨਾਲ। ਸੋ ਇਸ ਸਰਕਾਰ ਨੇ ਪਹਿਲਾਂ ਲੁਧਿਆਣੇ ਦੇ ਵਿੱਚ, ਜਿਵੇਂ ਪਲਾਸੌਰ ਸਾਹਿਬ ਨੇ ਦੱਸਿਆ, ਪਾਰਟੀ ਦੇ ਵਿੱਚ ਨਾ ਕੋਈ ਪਹਿਲਾਂ ਫੁੱਟ ਸੀ, ਨਾ ਕੋਈ ਹੁਣ ਹੀ ਫੁੱਟ ਆ। ਇਹ ਇੱਕ ਸਿਰਫ ਤੇ ਸਿਰਫ ਵਿਰੋਧੀਆਂ ਦੇ ਗੁੰਮਰਾਹਕੁੰਨ ਪ੍ਰਚਾਰ ਨੇ, ਜਿਨ੍ਹਾਂ ਤੋਂ ਆਪਾਂ ਨੂੰ ਬਚਣਾ ਪਊਗਾ। ਲੁਧਿਆਣਾ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਸਾਰੇ ਤੰਤਰ ਮੰਤਰ ਤੇ ਹਰ ਧੱਕੇਸ਼ਾਹੀ ਪੁਲਿਸ ਪ੍ਰਸ਼ਾਸਨ ਦੀ ਕੀਤੀ।
ਸਾਰੇ ਚਾਹਵਾਨ ਬੇਸ਼ੱਕ ਹੋਣ, ਲੇਕਿਨ ਸਾਰਿਆਂ ਨੂੰ ਮੈਂ ਇਕੱਠਿਆਂ ਕਰ ਦਿੱਤਾ ਜੀ ਜੀ ਤਰਨ ਤਾਰਨ ਦੇ ਵਿੱਚ। ਮੈਂ ਜਦੋਂ ਦਾ ਮੈਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ, ਉਦੋਂ ਤਾਂ ਮੈਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿੰਨੇ ਵੀ ਆਪਣੇ ਪੁਰਾਣੇ ਵਰਕਰ ਸੀਗੇ, ਕਿਸੇ ਗੱਲੋਂ ਰੁੱਸੇ ਹੋਏ ਸੀ, ਸਾਰਿਆਂ ਨੂੰ ਇੱਕ ਸਟੇਜ ਉੱਤੇ, ਅੱਜ ਤੁਸੀਂ ਦੇਖ ਲਿਆ, ਸਭ ਨੂੰ ਮੈਂ ਇੱਕ ਸਟੇਜ ਤੇ ਲਿਆਂਦਾ। ਜਿਹੜੇ ਵੀ ਟਿਕਟ ਦੀ ਚਾਹਵਾਨ ਸੀਗੇ, ਸਾਰਿਆਂ ਨੂੰ ਮੈਂ ਇੱਕ ਸਟੇਜ ਤੇ ਲਿਆ ਕੇ ਇਸ ਗੱਲ ਲਈ ਤੁਹਾਡੇ ਸਾਹਮਣੇ ਉਹਨਾਂ ਨੇ ਰਾਜੀਨਾਮਾ ਕਰ ਲਿਆ ਵੀ ਜਿਹਨੂੰ ਵੀ ਇੱਕ ਨੂੰ ਟਿਕਟ ਮਿਲੇਗੀ, ਅਸੀਂ ਸਾਰੇ ਉਹਦੇ ਨਾਲ।